ਜਿਹੜੀ ਆ ਜਰਸੀ ਵਹਿੜ ਆਪਣੀ, ਇਹ ਇੱਕ ਛੋਟੀ ਜਿਹੀ ਗਾਂ ਵੀ ਲੈ ਕੇ ਆਈ ਆ ਨਾਲ ਬਾਈ ਯਾਰ। ਸਾਰਿਆਂ ਨੂੰ ਚਾਅ ਹੁੰਦਾ ਲੈ ਵੀ ਉੱਥੋਂ ਛੋਟੀ ਗਾਂ ਆਪਾਂ ਇਨਾਮ 'ਚ ਜਿੱਤ ਕੇ ਲੈ ਕੇ ਆਈਏ। ਤੇ ਇਹ ਜਰਸੀ ਆਪਣੀ ਥਰਡ ਨੰਬਰ ਤੇ ਆਈ ਆ, ਤੀਜੇ ਨੰਬਰ ਤੇ ਆਈ ਆ ਉੱਥੇ। ਦੋ ਦੰਦ ਜਰਸੀਆਂ ਦੇ ਕੰਪੀਟੀਸ਼ਨ ਲੜਿਆ ਇਹ ਜਰਸੀ ਨੇ। ਤੇ ਇਹ ਜਰਸੀ ਦਾ ਆਪਾਂ ਸੀਮਨ ਹੈਗਾ ਗਾ ABS ਦਾ ਰੋਮੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਵੀਰ ਜੀ ਸਤਿ ਸ਼੍ਰੀ ਅਕਾਲ, ਨਮਸਕਾਰ ਆ। ਵੀਰ ਜੀ, ਸਾਰੇ ਵੀਰਾਂ ਨੂੰ, ਜਿਹੜੇ ਵੀਰਾਂ ਨੇ ਕੰਪੀਟੀਸ਼ਨ ਵਿੱਚ ਹਿੱਸਾ ਵੀ ਲਿਆ ਤੇ ਜਿਹੜੇ ਵੀਰਾਂ ਦੇ ਕੰਪੀਟੀਸ਼ਨ ਦੇ ਵਿੱਚ ਨੰਬਰ ਆਏ ਆ, ਫਸਟ, ਸੈਕੰਡ, ਥਰਡ ਆਈਆਂ ਜਾਂ 10ਵੇਂ ਨੰਬਰ ਤੱਕ ਵੀ ਆਏ ਆ, ਜਾਂ ਜਿਹੜੇ ਵੀਰ ਪਾਰਟੀਸਪੇਟ ਕਰਿਆ, ਜਿਨ੍ਹਾਂ ਨੇ ਪਹਿਲੀ ਵਾਰ ਲੈ ਕੇ ਗਏ ਆ, ਪਹਿਲਾਂ ਵੀ ਲੈ ਕੇ ਜਾਂਦੇ ਰਹਿੰਦੇ ਐਨੀਮਲ, ਸਾਰੇ ਵੀਰਾਂ ਨੂੰ ਵਧਾਈਆਂ। ਤੇ ਜਿਹੜਾ PDFA ਦਾ 19ਵਾਂ ਮੇਲਾ ਹੋ ਕੇ ਹਟਿਆ ਹੈਗਾ, ਸਾਰੇ ਵੀਰਾਂ ਨੇ ਬਹੁਤ ਸਹਿਯੋਗ ਕੀਤਾ, ਬਾਹਰੋਂ ਸੰਗਤ ਵੀ ਬਹੁਤ ਆਈ, ਇਕੱਠ ਵੀ ਬਹੁਤ ਜ਼ਿਆਦਾ ਸੀ, ਰਿਕਾਰਡ ਤੋੜ ਇਕੱਠ ਹੋਇਆ ਇਸ ਵਾਰ ਮੇਲੇ ਦੇ ਵਿੱਚ ਬਹੁਤ। ਜਿਹੜਾ ਆਪਣਾ PDFA ਦਾ ਮੇਲਾ ਲੱਗਦਾ ਵੀਰ ਜੀ, ਇਹ ਏਸ਼ੀਆ ਦਾ ਨੰਬਰ 1 ਮੇਲਾ ਗਿਣਿਆ ਜਾਂਦਾ ਪੂਰੇ ਏਸ਼ੀਆ ਦੇ ਵਿੱਚ। ਤੇ ਬਹੁਤ ਵਧੀਆ ਬਰੀਡ ਆਪਣੇ ਪੰਜਾਬ, ਹਰਿਆਣਾ ਤਾਂ ਹੋਰ ਅਦਰ ਸਟੇਟ ਦੇ ਜਿਹੜੇ ਵੀ ਵੀਰ ਆਉਂਦੇ ਹੁੰਦੇ ਆ, ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈ ਸਕਦੇ ਆ, ਕੋਈ ਵੀ ਸਟੇਟ ਤੋਂ ਆ ਕੇ ਲੈ ਸਕਦਾ। ਬਹੁਤ ਵਧੀਆ ਬਰੀਡ ਤਿਆਰ ਕਰੀ ਆ, HF, jersey, Murrah, Nili Ravi. ਇਹ ਸਾਰਿਆਂ ਵੀਰਾਂ ਬਰੀਡਿੰਗ ਦੇ ਕੰਪੀਟੀਸ਼ਨ ਵੀ ਹੁੰਦੇ ਆ, ਨਾਲ ਨਾਲ ਆਪਣੇ ਮਿਲਕਿੰਗ ਦੇ ਕੰਪੀਟੀਸ਼ਨ ਵੀ ਹੁੰਦੇ ਆ। ਜਿਹੜੀ ਫਸਟ ਆਈ ਹੈ HF ਗਾਂ ਮਿਲਕਿੰਗ ਦੇ ਵਿੱਚ, ਉਹਨੇ 80 ਦੇ ਕਰੀਬ, 80 ਲੀਟਰ ਦੇ ਕਰੀਬ ਦੁੱਧ ਦਿੱਤਾ ਵੀਰ ਜੀ। ਬਹੁਤ ਵਧੀਆ ਮੇਲਾ ਸੀਗਾ ਬਾਈ ਜੀ। ਆਪਾਂ ਵੀ ਐਨੀਮਲ ਲੈ ਕੇ ਗਏ ਸੀ ਇਸ ਮੇਲੇ ਦੇ ਵਿੱਚ। ਆਪਾਂ ਛੇ ਐਨੀਮਲ ਲੈ ਕੇ ਗਏ ਸੀ ਇਸ ਮੇਲੇ ਦੇ ਵਿੱਚ। ਉਹਨਾਂ ਦੇ ਵਿੱਚੋਂ ਤਿੰਨ ਐਨੀਮਲ ਕੰਪੀਟੀਸ਼ਨ ਦੇ ਵਿੱਚ ਪੋਜੀਸ਼ਨਾਂ ਪਾਈਆਂ ਗਈਆਂ। ਤੇ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਆ ਜਰਸੀ ਗਾਂ, ਇਹ ਵੱਡੀਆਂ ਗਾਵਾਂ ਦੇ ਵਿੱਚ ਮਿਲਕਿੰਗ ਦੇ ਬਰੀਡਿੰਗ ਕੰਪੀਟੀਸ਼ਨ ਦੇ ਵਿੱਚ ਪਾਈ ਸੀ ਇਹ ਗਾਂ। ਮਾੜੀ ਗਾਹਾਂ ਕਰਦੇ ਨੇ ਜੀ। ਇਹ ਵੱਡੀਆਂ ਗਾਵਾਂ ਦੇ ਮਿਲਕਿੰਗ ਕੰਪੀਟੀਸ਼ਨ, ਬਰੀਡਿੰਗ ਕੰਪੀਟੀਸ਼ਨ ਦੇ ਵਿੱਚ ਪਾਈ ਸੀਗੀ। ਤੇ ਇਹ ਗਾਂ 8ਵੇਂ ਨੰਬਰ ਤੇ ਆਈ ਸੀ ਵੀਰ ਆਪਣੀ। ਇਹ ਐਕਸੈਸ ਸੀਮਨ ਦੀ ਆ, ਵਰਲਡ ਵਾਈਡ ਦਾ ਐਕਸੈਸ ਸੀਮਨ। ਬਹੁਤ ਵਧੀਆ ਦੁੱਧ ਦੇ ਰਹੀ ਆ, ਆਪਣੇ ਕੋਲੇ 35 ਲੀਟਰ ਤੱਕ ਦੁੱਧ ਦਿੱਤਾ ਇਹ ਗਾਂ ਨੇ, ਦੇ ਵੀ ਰਹੀ ਹੈ ਇਸ ਟਾਈਮ। ਤੇ ਇਹ ਪ੍ਰੈਗਨੈਂਟ ਵੀ ਹੈਗੀ ਆ ਗਾਂ ਵੀਰ। ਤੇ ਜਿਹੜੀ ਆਹ ਵੱਛੀ ਆ ਸੰਦੀਪ ਦੇ ਹੱਥ 'ਚ, ਇਹ HF ਵੱਛੀ ਆ। HF ਦਾ ਮੁਕਾਬਲਾ ਸਭ ਤੋਂ ਸਖਤ ਸੀਗਾ ਬਾਈ, ਬਹੁਤ ਜ਼ਿਆਦਾ HF ਵਹਿੜਾਂ ਆਉਂਦੀਆਂ ਗੀਆਂ। HF ਦਾ ਕੀ ਕਰਦੇ ਆ ਉਹ, ਪਹਿਲਾਂ ਸੈਮੀਫਾਈਨਲ ਕਰਾਉਂਦੇ ਆ, ਫਿਰ ਫਾਈਨਲ ਆ। ਜਿਵੇਂ ਜਿਹੜਾ ਸਾਡਾ ਗਰੁੱਪ ਸੀ ਬਠਿੰਡੇ ਜ਼ਿਲ੍ਹੇ ਵਾਲਿਆਂ ਦਾ ਜਾਂ ਲੁਧਿਆਣਾ, ਇੱਕ ਦੋ ਜ਼ਿਲ੍ਹੇ ਹੋਰ ਉਹਦੇ ਨਾਲ ਅਟੈਚ ਸੀ, ਉਹਦੇ ਵਿੱਚ 76 HF ਗਾਵਾਂ ਸੀਗੀਆਂ, 76। ਉਹਨਾਂ ਨੇ 20 ਸਿਲੈਕਟ ਕਰੀਆਂ, ਪਹਿਲਾਂ 20 ਦੇ ਵਿੱਚ ਪੋਜੀਸ਼ਨ ਪਾਈ ਇਹਨੇ। ਉਸ ਤੋਂ ਬਾਅਦ ਜਿਹੜਾ ਦੂਜਾ ਸੀਗਾ ਉਹਦੇ 84 ਸੀਗੀਆਂ, ਉਹਦੇ ਵਿੱਚੋਂ ਵੀ 20 ਸਿਲੈਕਟ ਕਰੀਆਂ ਗਈਆਂ। ਫਿਰ 40 ਗਾਵਾਂ ਦਾ ਫਾਈਨਲ ਕਰਾਇਆ ਉਹਨਾਂ ਨੇ, ਉਹਦੇ ਵਿੱਚ ਇਹ ਵੱਛੀ ਨੇ 8th position ਹਾਸਲ ਕਰੀ ਆ। ਬਹੁਤ ਟਫ ਸੀਗਾ, ਬਹੁਤ ਵਧੀਆ ਵੱਛੀ ਨੇ ਪਰਫਾਰਮੈਂਸ ਦਿੱਤੀ ਆ ਬਾਈ ਉੱਥੇ।
ਇਹ ਵੱਛੀ ਜਿਹੜੀ ਹੈਗੀ ਆ, ਜਿਹੜਾ PDFA ਦਾ ਸਟਾਕੀ ਬੁੱਲ ਸੀ ਬਈ, ਆਪਣੇ ਕੋਲੇ ਬੁੱਲ ਸੀਗਾ PDFA ਦੇ ਉਹ ਸੀਮਨ ਦਾ, ਆਪਣੇ ਘਰ ਦੇ ਬੁੱਲ ਦੀ ਵੱਛੀ ਸੀਗੀ ਇਹ ਵੀਰੇ, ਸਟਾਕੀ ਬੁੱਲ ਦੀ ਵੱਛੀ ਸੀਗੀ ਇਹ। ਬਹੁਤ ਵਧੀਆ ਪਰਫਾਰਮੈਂਸ ਕੀਤਾ। ਇੰਨੀਆਂ ਜ਼ਿਆਦਾ ਵੱਛੀਆਂ ਦੇ ਵਿੱਚ ਜਿਹੜੇ ਵੀ ਸਾਰੇ ਵੀਰ ਲੈ ਕੇ ਆਏ ਸੀ, ਸਾਰੀਆਂ ਵੱਛੀਆਂ ਟੌਪ ਦੀਆਂ ਸੀ ਵੀਰੇ। ਕੋਈ ਵੀ ਉੱਥੇ ਦੇਖਣ ਨੂੰ ਮਾੜੀ ਨਹੀਂ ਲੱਗਦੀ, ਸਾਰੇ ਹੀ ਜਿੱਤਣ ਵਾਸਤੇ ਆਉਂਦੇ ਆ। ਪਰ ਜਿਹੜੀਆਂ ਪਹਿਲੀਆਂ 40 ਸਿਲੈਕਟ ਹੋਈਆਂ ਸੀ, ਉਹ ਵੀ ਬਹੁਤ ਸਿਰੇ ਦੀਆਂ ਵੱਛੀਆਂ ਸੀਗੀਆਂ ਬਾਈ। ਤੇ ਜਿਹੜੀ ਆ ਜਰਸੀ ਵਹਿੜ ਆਪਣੀ, ਇਹ ਇੱਕ ਛੋਟੀ ਜਿਹੀ ਗਾਂ ਵੀ ਲੈ ਕੇ ਆਈ ਆ ਨਾਲ ਬਾਈ ਯਾਰ। ਸਾਰਿਆਂ ਨੂੰ ਚਾਅ ਹੁੰਦਾ ਲੈ ਵੀ ਉੱਥੋਂ ਛੋਟੀ ਗਾਂ ਆਪਾਂ ਇਨਾਮ 'ਚ ਜਿੱਤ ਕੇ ਲੈ ਕੇ ਆਈਏ। ਤੇ ਇਹ ਜਰਸੀ ਆਪਣੀ ਥਰਡ ਨੰਬਰ ਤੇ ਆਈ ਆ, ਤੀਜੇ ਨੰਬਰ ਤੇ ਆਈ ਆ ਉੱਥੇ। ਦੋ ਦੰਦ ਜਰਸੀਆਂ ਦੇ ਕੰਪੀਟੀਸ਼ਨ ਲੜਿਆ ਇਹ ਜਰਸੀ ਨੇ। ਤੇ ਇਹ ਜਰਸੀ ਦਾ ਆਪਾਂ ਸੀਮਨ ਹੈਗਾ ਗਾ ABS ਦਾ ਰੋਮੀਓ ਸੀਮਨ, ABS ਦੇ ਰੋਮੀਓ ਸੀਮਨ ਦੀ ਜਰਸੀ ਆ ਵੀਰੇ ਇਹ। ਤੇ ਇਹ ਥਰਡ ਆਈ ਆ ਕੰਪੀਟੀਸ਼ਨ ਦੇ ਵਿੱਚ, ਬਹੁਤ ਵਧੀਆ ਪਰਫਾਰਮੈਂਸ ਕਰਿਆ। ਅਸੀਂ ਇੱਥੇ ਆਪਦੇ ਫਾਰਮ ਦੇ ਉੱਪਰ ਇਹਨਾਂ ਨੂੰ ਤੋਰਿਆ ਵੀ ਆ, ਸਾਰਾ ਕੁਝ ਅਸੀਂ ਕਰਦੇ ਰਹੇ ਹਾਂ, ਪਰ ਥੋੜ੍ਹਾ ਟਾਈਮ ਮਿਲਿਆ ਫਿਰ ਵੀ ਸਾਨੂੰ। ਗਾਹਾਂ ਨੂੰ ਵੀ ਜੇ ਕਿਸੇ ਨੇ ਕੰਪੀਟੀਸ਼ਨ ਦੇ ਵਿੱਚ ਆਉਣਾ ਹੋਵੇ, ਆਪਦੇ ਐਨੀਮਲ ਲੈ ਕੇ ਇੱਕ ਮਹੀਨਾ ਪਹਿਲਾਂ ਉਹਨਾਂ ਦੀ ਪ੍ਰੈਕਟਿਸ ਕਰਾਓ, ਕਿਵੇਂ ਚੱਲਣਾ ਵਗੈਰਾ, ਕਿਵੇਂ ਉਹਨਾਂ ਨੂੰ ਰਿੰਗ 'ਚ ਖੜਾਉਣਾ। ਚਾਹੇ ਆਪਣੇ ਕੋਲੇ ਚੰਗੀ ਕਿੰਨੀ ਵੀ ਬਰੀਡ ਆ ਬਾਈ, ਜੇ ਆਪਾਂ ਉੱਥੇ ਪਰਫਾਰਮੈਂਸ ਨਹੀਂ ਨਾ ਵਧੀਆ ਕਰਦੇ, ਉੱਥੇ ਆਪਣੀ ਗਾਂ ਆਪਦੇ ਆਪ ਨੂੰ ਨਹੀਂ ਸ਼ੋਅ ਕਰਦੀ, ਤਾਂ ਆਪਾਂ ਨੰਬਰ ਨਹੀਂ ਲੈ ਸਕਦੇ। ਤੇ ਬਾਕੀ ਬਹੁਤ ਸੰਗਤ ਆਈ ਆ ਉੱਥੇ ਮੇਲੇ ਤੇ। ਬਾਕੀ ਸਾਰੇ ਵੀ ਮੇਲਿਆਂ ਤੇ ਜਾਇਆ ਕਰੋ, ਕੋਈ ਵੀ ਮੇਲਾ ਹੁੰਦਾ ਉੱਥੇ ਸਿੱਖਣ ਨੂੰ ਬਹੁਤ ਕੁਝ ਮਿਲਦਾ ਗਾ। ਮੈਨੂੰ ਬਹੁਤ ਚਿਰ ਹੋ ਗਿਆ ਮੇਲੇ ਲਾਉਂਦਿਆਂ ਨੂੰ, ਕਾਫੀ ਇਨਾਮ, ਕਈ ਵਾਰ ਮੈਂ ਖਾਲੀ ਵੀ ਮੁੜ ਕੇ ਆਇਆ, ਬਹੁਤ ਵਾਰ ਵੀ ਮੇਲੇ ਦੇ ਇਨਾਮ ਨਹੀਂ ਆਇਆ, ਪਰ ਉੱਥੇ 3 ਦਿਨਾਂ ਦੇ ਵਿੱਚ ਜਿਹੜਾ ਰਹੀਦਾ ਉੱਥੇ ਸਿੱਖੀਦਾ ਬਹੁਤ ਕੁਛ ਆ। ਬਹੁਤ ਸੱਜਣ ਮਿਲਦੇ ਆ ਜਿਨ੍ਹਾਂ ਤੋਂ ਜਾਣਕਾਰੀ ਲਈਦੀ ਹੈ, ਤੇ ਉੱਥੇ ਆਪਾਂ ਨੂੰ ਪਤਾ ਲੱਗਦਾ ਲੈ ਵੀ ਆਪਾਂ ਕਿਵੇਂ ਗਾਵਾਂ ਖੜਾਉਣੀਆਂ, ਕਿਹੋ ਜਿਹੀਆਂ ਗਾਵਾਂ ਆਪਾਂ ਰੱਖਣੀਆਂ। ਫਿਰ ਮਿਲਕਿੰਗ ਵਾਲੀਆਂ ਗਾਵਾਂ ਦੇਖ ਕੇ ਪਤਾ ਲੱਗਦਾ ਲੈ ਵੀ ਇਹੋ ਜਿਹੀਆਂ ਆਪਾਂ ਦੁੱਧ ਵਾਸਤੇ ਤਿਆਰ ਕਰੀਏ ਗਾਵਾਂ, ਗਾਹਾਂ ਨੂੰ ਆਪਣੇ ਫਾਰਮਾਂ ਤੇ ਵੀ ਦੁੱਧ ਵਧੇ। ਬਾਕੀ ਇਹੋ ਜਿਹੇ ਮੇਲੇ ਲੱਗਦੇ ਰਹਿਣ। PDFA ਦੇ ਮੇਲਾ ਤਾਂ ਪਹਿਲਾਂ ਤੋਂ ਹੀ ਮਸ਼ਹੂਰ ਆ ਵੀ ਇਹਨਾਂ ਨੇ ਸੀਮਨ ਵੀ ਬਾਹਰੋਂ ਮੰਗਾਉਂਦੇ ਆ PDFA ਵਾਲੇ, ਤੇ PDFA ਦੇ ਸੀਮਨ ਦੇ ਐਨੀਮਲ ਵੀ ਬਹੁਤ ਵਧੀਆ ਪਰਫਾਰਮੈਂਸ ਕਰਦੇ ਆ ਬਾਈ, ਤੇ ਰਿਜ਼ਲਟ ਵੀ ਬਹੁਤ ਵਧੀਆ PDFA ਦੇ ਸੀਮਨ ਦਾ। ਬਾਕੀ ਜਿਹੜੇ ਮੇਲੇ ਤੇ ਲੈ ਕੇ ਜਾਣੇ ਐਨੀਮਲ, ਜੇ ਪੰਜ ਚਾਰ ਐਨੀਮਲ ਚਾਹੇ ਮਿਲਕਿੰਗ ਵਾਲੇ ਲੈ ਕੇ ਜਾਣੇ, ਚਾਹੇ ਦੂਜੇ, ਟੀਮ ਵਰਕ ਦਾ ਹੀ ਕੰਮ ਆ ਇਹ। ਆਏਂ ਨਹੀਂ ਹੈਗਾ ਲਈ ਮੈਂ ਇਕੱਲਾ ਜਾ ਕੇ ਲੈ ਜਾਊਂਗਾ। ਮੇਰੇ ਨਾਲ ਬਾਈ ਸੰਦੀਪ ਗਿਆ ਸੀ, ਏਕਮ ਗਿਆ ਸੀਗਾ, ਵੀਰ ਮੇਰੇ ਲੇਬਰ ਵਾਲੇ ਆ ਜਿਹੜੇ ਨਾਲ ਕੰਮ ਕਰਾਉਂਦੇ ਆ, ਇਹ ਵੀ ਗਏ ਸੀਗੇ ਉੱਥੇ। ਕਿਉਂ ਇਹਨਾਂ ਬਿਨਾਂ ਵੀ ਨਹੀਂ ਸਰਦਾ ਉੱਥੇ। ਸਾਰਿਆਂ ਨੇ ਰਲ ਕੇ ਟੀਮ ਵਰਕ ਕਰਿਆ ਤਾਂ ਆਪਾਂ ਉੱਥੇ ਚੰਗੀ ਪਰਫਾਰਮੈਂਸ ਦੇ ਸਕਦੇ ਹਾਂ। ਜੇ ਇੱਕ ਬੰਦਾ ਲੈ ਜਾਊਗਾ ਉੱਥੇ ਆਪਦੀ ਵੱਛੀ, ਇੱਕ ਬੰਦੇ ਨੂੰ ਉੱਥੇ ਸਾਂਭਣਾ ਬਹੁਤ ਔਖਾ ਬਾਈ ਯਾਰ।
ਤੇ ਪਹਿਲੀ ਵਾਰ ਬਾਈ ਸੰਦੀਪ ਵੀ ਆਪਣੀ ਇੱਕ ਵੱਛੀ ਲੈ ਕੇ ਗਿਆ ਸੀ ਉੱਥੇ ਮੇਲੇ ਦੇ ਵਿੱਚ ਐਚਐਫ ਗਾਵਾਂ ਦਾ, ਐਚਐਫ ਗਾਵਾਂ ਦੀ ਵੱਛੀਆਂ ਦੇ ਨਾਲ ਸੀ। ਕੰਪੀਟੀਸ਼ਨ ਬਹੁਤ ਹਾਰਡ ਸੀ, ਪਰ ਵੱਛੀ ਬਹੁਤ ਸੋਹਣੀ ਸੀ ਜਿਹੜੀ ਇਹ ਬਾਈ ਵੀ ਲੈ ਗਿਆ ਸੀ। ਆਪਾਂ ਸੰਦੀਪ ਨੂੰ ਵੀ ਪੁੱਛਦੇ ਹਾਂ ਲੈ ਵੀ ਤੇਰਾ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਮੇਲੇ ਦੇ ਵਿੱਚ। ਹੋਰ ਸੰਦੀਪ, ਕੀ ਹਾਲ ਆ ਬਾਈ?
ਬਹੁਤ ਵਧੀਆ, ਠੀਕ ਠਾਕ ਜੀ।
ਤੂੰ ਵੀ ਦੱਸ ਲੈ ਵੀ ਮੇਲਾ ਕਿਵੇਂ ਰਿਹਾ ਤੈਨੂੰ?
ਮੇਲਾ ਬਹੁਤ ਵਧੀਆ ਰਿਹਾ ਜੀ। ਮੇਲੇ 'ਚ ਸਿੱਖਣ ਨੂੰ ਬਹੁਤ ਚੀਜ਼ਾਂ ਮਿਲਦੀਆਂ ਜੀ ਆਪਾਂ ਨੂੰ। ਐ ਨਹੀਂ ਵੀ ਇਸ ਸਾਲ ਵਾਗੇ ਤਾਂ ਆਪਾਂ ਨੂੰ ਬਹੁਤ ਨੌਲੇਜ ਆ ਗਈ, ਇਹ ਆਈ ਹਰ ਸਾਲ ਨੌਲੇਜ ਵਾਧਾ ਹੁੰਦਾ ਜੀ ਇਹ ਚੀਜ਼ 'ਚ।
ਠੀਕ ਹੈ, ਬਿਲਕੁਲ ਬਿਲਕੁਲ,
ਤੇ ਇਹ ਚੀਜ਼ 'ਚ ਐਂ ਵੀ ਸਿੱਖਣ ਨੂੰ ਮਿਲਿਆ ਵੀ ਮੰਨ ਲਓ ਉਹਨਾਂ ਨੇ ਆਪਣੇ ਪਸ਼ੂ ਤਾਂ ਦੇਖਣ ਹੀ ਦੇਖਣ ਨਾਲ ਆਪਾਂ ਨੂੰ ਦੇਖਿਆ ਪਸ਼ੂ ਵੀ ਕਿੰਨੀ ਤਿਆਰੀ ਕਰਾਈ ਹੈ ਤੁਸੀਂ ਪਸ਼ੂ ਦੀ, ਖੜਦਾ ਕਿਵੇਂ ਹੈ ਪਸ਼ੂ, ਕਿਵੇਂ ਸ਼ਾਂਤ ਆ, ਵੀ ਤਿਆਰੀ ਮਿਹਨਤ ਕਰਕੇ ਪਸ਼ੂ ਸਹੀ ਕਰਦਾ ਗੇ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ
ਇਸ ਕਰਕੇ ਛੋਟੀਆਂ ਬੱਚੀਆਂ ਵੀ ਬਰੀਡ 'ਚ ਵੀ ਜਾਏ ਸੀ, ਛੋਟੀ ਵੱਛੀ ਸ਼ੋਅ ਜ਼ਿਆਦਾ ਕਰਦੀ ਆ ਆਪਦੇ ਆਪ ਨੂੰ ਉੱਥੇ।
ਬਿਲਕੁਲ ਬਿਲਕੁਲ
ਇਸ ਕਰਕੇ ਅਗਲਾ ਐਂ ਕਹਿੰਦਾ ਵੀ ਛੋਟੀਆਂ ਵੱਛੀਆਂ ਨੰਬਰ ਤੇ ਲੱਗ ਗਈਆਂ, ਵੱਡੀਆਂ ਬਾਹਰ ਹੋ ਗਏ, ਇਹ ਚੀਜ਼ ਨਹੀਂ। ਉੱਥੇ ਜਿਹੜੀ ਚੀਜ਼ ਜਿਵੇਂ ਤੁਸੀਂ ਸ਼ੋਅ ਕਰ ਦੋਗੇ, ਉਸ ਹਿਸਾਬ ਨਾਲ ਉਸ ਚੀਜ਼ ਨੇ ਪੋਜੀਸ਼ਨ ਲੈਣੀ ਹੈ। ਜਿਵੇਂ ਕੱਲਾ ਕੱਲਾ ਅੰਗ ਉਹਨਾਂ ਨੇ ਚੈੱਕ ਕਰਨਾ, ਉਹਨਾਂ ਨੇ ਐ ਨਹੀਂ ਦੇਖਣਾ ਵੀ ਇਹ ਰੰਗ ਸੋਹਣਾ।
ਬਿਲਕੁਲ ਬਿਲਕੁਲ
ਉਹਨੇ ਧੌਣ ਤੋਂ ਲੈ ਕੇ ਮੂਹਰੋਂ ਸਿਰ ਤੋਂ ਲੈ ਕੇ ਪੂਛ ਤੱਕ ਸਾਰੀ ਵੱਛੀ A to Z ਦੇਖਣੀ ਹੈ। ਤੇ ਉਹਦੇ ਚੋਂ ਬਾਕੀ ਇੱਕ ਚੀਜ਼ ਹੋਰ ਚੀਜ਼ ਦਾ ਬਹੁਤ ਆਪਾਂ ਨੂੰ ਵਧੀਆ ਲੱਗਿਆ ਇਹਨਾਂ ਦੀ, ਬਹੁਤ ਵਧੀਆ ਇਹਨਾਂ ਦੀ ਇੱਕ ਉਹ ਇਹਨਾਂ ਦੀ PDFA ਆਪਾਂ ਕਹਿ ਸਕੀਏ ਉਪਰਾਲਾ ਗਾ ਇਹ ਵੀ ਇਹ ਨਵੇਂ ਬੰਦੇ ਆਉਂਦੇ ਆ ਜੀ, ਉਹ ਆਪਣਾ ਸੀਮਨ 'ਚ ਬਹੁਤ ਉਲਝਦੇ ਆ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਜਿਹੜਾ ਐਤਕੀ ਉਹਨਾਂ DNA ਵਾਲਾ ਕਿਹਾ ਨਾ ਉਹਨਾਂ ਨੇ, ਐਤਕੀ ਸਾਰਿਆਂ ਨੂੰ ਪਤਾ ਲੱਗਿਆ ਵੀ ਕਿਹੜੇ ਸੀਮਨ ਦੀਆਂ ਵੱਛੀਆਂ ਜ਼ਿਆਦਾਤਰ ਵੀ ਨੰਬਰਾਂ ਤੇ ਆਉਂਦੀਆਂ ਗੀਆਂ।
ਠੀਕ ਹੈ, ਠੀਕ ਹੈ। ਐਤਕੀ ਵਾਰ PDFA ਨੇ ਕਰਿਆ ਸੀ ਵੀ ਸਾਰੇ ਵੀਰਾਂ ਨੇ ਆਪਣਾ ਦੱਸਣਾ ਗੱਲ ਵੀ ਕਿਹੜੇ ਸੀਮਨ ਦੀ ਆ।
ਹਾਂਜੀ
ਲੈ ਵੀ ਮਿਲਕਿੰਗ ਵਾਲੀ ਤਾਂ ਉਹਨਾਂ ਨੇ ਕਿਹਾ ਸੀ ਆਪਾਂ DNA ਵਗੈਰਾ ਵੀ ਚੈੱਕ ਕਰਾਂਗੇ ਜਿਹੜੀਆਂ ਗਾਵਾਂ ਆਉਂਦੀਆਂ ਗੀਆਂ। ਬਾਕੀ ਆ ਬਰੀਡ ਵਾਲਿਆਂ ਦੇ ਵੀ ਸਾਰੇ ਬੰਦਿਆਂ ਨੇ ਉੱਥੇ ਲਿਸਟ ਦਿੱਤੀ ਆ, ਉਹਦੇ 'ਚ ਬਕਾਇਦਾ ਦੱਸਿਆ ਲੈ ਵੀ ਆ ਕਿਹੜੇ ਸੀਮਨ ਦੀ ਆ ਵੱਛੀ।
ਹਾਂਜੀ, ਉਹ ਆਇਆ ਜੀ, ਮੰਨ ਲਓ ਜਿਹੜੇ ਨਵੇਂ ਬੰਦੇ ਆਉਂਦੇ ਆ ਉਹ ਜ਼ਿਆਦਾਤਰ ਵੱਛੀ ਦੇਖ ਕੇ ਉਹ ਤੋਂ ਬਾਅਦ ਹੀ ਸੀਮਨ ਲਵਾਉਂਦੇ ਆ। ਜਿਹੜੇ ਫਾਰਮ ਵਾਲੇ ਉਹਨਾਂ ਦਾ ਪਤਾ ਹੁੰਦਾ ਜੀ ਵੀ ਉਹ ਰਿਕਾਰਡ ਵੀ ਦਿੰਦੇ ਆ, ਪਰ ਜਿਹੜਾ ਜਮਾਂ ਨਵਾਂ ਬੰਦਾ ਜੀ ਉਹ ਦੇਂਦਾ ਫਲਾਨੇ ਮੇਲੇ ਤੇ ਫਲਾਨੇ ਸੀਮਨ ਦੀ ਗਾਂ ਜਿੱਤੀ ਆ, ਉਹ ਗਾਹੋਂ ਭਰਾ ਲੈਂਦਾ ਵੀ ਉਹ ਅੱਗੇ ਫਾਰਮ ਜਾਂਦਾ।
ਬਿਲਕੁਲ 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 ਬਿਲਕੁਲ, ਠੀਕ ਹੈ। ਬਾਕੀ ਆਏ ਤੁਸੀਂ ਇੱਕ ਗੱਲ ਇਹ ਦੇਖ ਲਓ, ਕੱਲਾ ਸੀਮਨ ਗਾਂ ਦੀ ਮਾਂ ਤੇ ਵੀ ਡਿਪੈਂਡ ਬਹੁਤ ਆ। ਜਿਹੜੀ ਤੁਹਾਡੇ ਕੋਲੇ ਗਾਂ ਰੱਖੀ ਹੋਈ ਆ ਘਰੇ, ਉਹਦੇ ਅਕੋਰਡਿੰਗ ਤੁਸੀਂ ਗਾਂ ਦੇ ਅਕੋਰਡਿੰਗ ਦੇਖ ਕੇ ਸੀਮਨ ਲਵਾਉਣਾਗਾ।
ਹਾਂਜੀ।
ਬੁੱਲ ਤਾਂ ਸਾਰੇ ਹੀ ਚੰਗੇ ਆ ਵੀਰ, ਆਪਾਂ ਉਹਦੇ ਅਕੋਰਡਿੰਗ ਲੈ ਵੀ ਆਪਣੀ ਗਾਂ 'ਚ ਕੀ ਕਮੀਆਂ ਲੈ ਵੀ ਉਹ ਕਮੀਆਂ ਜਿਹੜੀਆਂ ਬੁੱਲ ਦੂਰ ਕਰਦੇ, ਉਹ ਆਪਾਂ ਸੀਮਨ ਯੂਜ਼ ਕਰੀਏ। ਉਹਦੇ 'ਤੇ ਆਪਾਂ ਕਿਤੇ ਫੇਰ ਵੀ ਵੀਡੀਓ ਕਰਾਂਗੇ ਸੀਮਨ ਸਿਲੈਕਟ। ਅਗਲੇ ਸਾਲ ਆਪਾਂ ਮੇਲੇ ਤੋਂ ਪਹਿਲਾਂ ਇਹ ਵੀ ਵੀਡੀਓ ਕਰਾਂਗੇ ਵੀ ਆਪਾਂ ਕਿਵੇਂ ਤਿਆਰ ਕਰਨੀਆਂ ਗਾਵਾਂ, ਉਹ ਆਪਾਂ ਬਾਅਦ ਦੇ ਵਿੱਚ ਕਰਾਂਗੇ ਵੀਡੀਓ। ਅੱਜ ਤਾਂ ਜਿਹੜੀ ਵੀਡੀਓ ਆਪਾਂ ਕਰੀ ਆ, ਇਹ ਸਪੈਸ਼ਲ ਆਪਾਂ ਗਾਈਆਂ ਹੀ ਦਿਖਾਈਆਂ ਲੈ ਵੀ ਇਹ ਆਪਣੇ ਕੰਪੀਟੀਸ਼ਨ ਦੇ ਵਿੱਚ ਨੰਬਰ ਲਿਆ ਹੈਗਾ। ਤੇ ਬਾਕੀ ਸਾਰੇ ਵੀਰਾਂ ਨੂੰ ਇਹ ਵੀ ਬੇਨਤੀ ਹੈ, ਦੁਬਾਰੇ ਫੇਰ ਮੈਂ ਕਰਦਾ, ਜਿੱਥੇ ਵੀ ਮੇਲਾ ਹੁੰਦਾ ਜਾਂ ਕੋਈ ਐਗਜੀਬਿਸ਼ਨ ਲੱਗਦਾ, ਕਈ ਵੀਰ PDFA ਦੇ ਮੈਂਬਰ ਵੀ ਬਣੇ ਆ, ਤੇ ਵੀ ਮੀਟਿੰਗ ਤੇ ਵੀ ਸਾਰੇ ਜਾਇਆ ਕਰੋ। ਉੱਥੇ ਵੀ ਡਾਕਟਰ ਆਉਂਦੇ ਆ, ਉੱਥੇ ਵੀ ਅਲੱਗ-ਅਲੱਗ ਤਰ੍ਹਾਂ ਦੀ ਜਾਣਕਾਰੀ ਦਿੰਦੇ ਆ, ਉਹਦੇ ਨਾਲ ਵੀ ਆਪਣੀ ਨੌਲੇਜ ਦੇ ਵਿੱਚ ਵਾਧਾ ਹੁੰਦਾ ਗਾ। ਜਿੰਨਾ ਆਪਾਂ ਡੈਰੀ ਬਾਰੇ ਸਿੱਖ ਲਾਂਗੇ, ਹਜੇ ਵੀ ਅਸੀਂ ਇੰਨਾ ਚਿਰ ਹੋ ਗਿਆ ਡੈਰੀ ਕਰਦੇ ਨੂੰ, ਸਿੱਖੀ ਜਾਂਦੇ ਕੁਛ ਨਾ ਕੁਛ, ਤੇ ਓਨਾ ਹੀ ਘੱਟ ਆ ਬਾਈ ਯਾਰ। ਜੇ ਨਵੀਂ ਟੈਕਨੀਕ ਆਉਂਦੀ ਹੈ, ਜਿਵੇਂ ਹੁਣ ਐਗਜੀਬਿਸ਼ਨ ਲੱਗਿਆ ਸੀ, ਉੱਥੇ ਮੈਟ ਵਗੈਰਾ ਕਿਊਬੀਕਲ ਦੇ ਆਏ ਹੋਏ ਸੀ ਜਾਂ ਹੋਰ ਨਵੀਆਂ ਟੈਕਨੀਕਾਂ ਆਈਆਂ ਹੋਈਆਂ ਸੀਗੀਆਂ, PDS ਵਾਲੇ ਮੈਟ ਲੈ ਕੇ ਆਏ ਹੋਏ ਸੀਗੇ, ਤੇ ਉਹ 20-20 ਸਾਲ ਖਰਾਬ ਹੀ ਨਹੀਂ ਹੁੰਦੇ। ਉਹੋ ਜਿਹੀਆਂ ਚੀਜ਼ਾਂ ਇਹ ਨਵੀਆਂ ਆਉਂਦੀਆਂ ਗੀਆਂ ਤੇ ਆਪਣੇ ਦਾ ਕਿਊਬੀਕਲ ਨਾਲ ਟੋਏ ਪਏ ਰਹਿੰਦੇ ਆ ਬਾਈ, ਉਹਦੇ ਨਾਲ ਕਿੰਨਾ ਸੁਧਾਰ ਹੋ ਜੂਗਾ, ਗਾਈਆਂ ਦਾ ਦੁੱਧ ਵੱਧ ਜੂਗਾ।
ਹੌਲੀ ਹੌਲੀ ਬੰਦਾ ਆਪਦੇ ਫਾਰਮ ਤੇ ਉਹੋ ਜਿਹੀਆਂ ਚੀਜ਼ਾਂ ਯੂਜ਼ ਕਰਦਾਗਾ, ਜਿਉਂ-ਜਿਉਂ ਫਾਰਮ ਗਰੋ ਕਰਦਾ। ਉਹਨਾਂ ਨੇ ਜਿਵੇਂ ਆਪਾਂ ਨੂੰ ਦੱਸਿਆ ਸੀਗਾ ਉੱਥੇ PDS ਦੇ ਜਿਹੜੇ ਐਜਕਰ ਮੈਟ ਵਗੈਰਾ, ਮੈਟਰਸ ਵਗੈਰਾ ਲੱਗਣੇ ਆ ਕਿਊਬੀਕਲ ਦੇ ਵਿੱਚ, ਉਹਨਾਂ ਨੇ ਇਹ ਵੀ ਦੱਸਿਆ ਸੀਗਾ ਵੀ ਜੇ ਇੱਥੇ 5 ਰੁਪਏ ਦਾ ਤੁਹਾਨੂੰ ਇੱਕ ਗਾਂ ਮਗਰ ਖਰਚਾ ਆਉਂਦਾਗਾ, ਤਾਂ ਤੁਹਾਡਾ 1 ਲੀਟਰ ਤੋਂ 1.25 ਲੀਟਰ ਜਾਂ 1.5 ਲੀਟਰ ਤੱਕ ਦੁੱਧ ਵੀ ਅੱਪ ਕਰਨਗੀਆਂ। ਬੈਡਿੰਗ ਦਾ ਇੰਨਾ ਫਰਕ ਆ ਵੀ ਆਪਾਂ ਜਿੰਨਾ ਮੇਨਟੇਨੈਂਸ, ਜਿੰਨੀਆਂ ਗਾਵਾਂ ਨੂੰ ਸੌਖੀਆਂ ਰੱਖ ਲਾਂਗੇ, ਸੌਖੀਆਂ ਬੈਠ ਜਾਣਗੀਆਂ, ਟੋਏ ਵਗੈਰਾ ਨਾ ਹੋਣਗੇ, ਉਨਾ ਹੀ ਆਪਾਂ ਗਾਵਾਂ ਤੋਂ ਦੁੱਧ ਪ੍ਰਾਪਤ ਵੱਧ ਕਰ ਲਾਂਗੇ, ਉਨਾ ਹੀ ਆਪਾਂ ਨੂੰ ਬੈਨੀਫਿਟ ਜ਼ਿਆਦਾ ਮਿਲ ਜੂਗਾ। ਜੇ ਆਪਾਂ ਚੀਜ਼ ਨੂੰ ਆਪਦੇ ਫਾਰਮ ਤੇ ਆਪਾਂ ਯੂਜ਼ ਕਰਕੇ ਦੇਖਾਂਗੇ, ਫੇਰ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਇਹਦਾ ਕੀ ਆਪਾਂ ਨੂੰ, ਜਿਵੇਂ ਹੌਲੀ ਹੌਲੀ ਜਿਵੇਂ ਆਪਾਂ ਪਾਰਲਰ ਤੇ ਆ ਗਏ, ਮਸਟੈਟਸ ਵਗੈਰਾ ਘੱਟ ਗਿਆ ਜਾਂ ਹੋਰ, ਜਿਉਂ ਜਿਉਂ ਤੁਹਾਡਾ ਫਾਰਮ ਵਧੀ ਜਾਊ ਤਾਂ ਤਿਉਂ ਆਪਾਂ ਨੂੰ ਨਵੀਂ ਮਸ਼ੀਨਰੀ ਜਿਹੜੀ ਆ ਰਹੀ ਆ, ਕੋਈ ਨਵੀਂ ਟੈਕਨੀਕ ਆ ਰਹੀ ਆ, ਆਪਾਂ ਨੂੰ ਆਪਦੇ ਫਾਰਮ ਤੇ ਅਪਣਾਉਣੀ ਚਾਹੀਦੀ ਆ। ਬਾਕੀ ਬਹੁਤ ਹੀ ਕਾਮਯਾਬ ਰਿਹਾ ਇਸ ਵਾਰ ਮੇਲਾ ਬਾਈ ਜੀ। ਸਾਰੇ PDFA ਦੀ ਟੀਮ ਨੂੰ ਵੀ ਬਹੁਤ ਬਹੁਤ ਵਧਾਈ। ਕਰਾਉਣ ਵਾਲਿਆਂ ਦੀ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ। ਆਪਾਂ ਦੇਖਦੇ ਹਾਂ ਜਿਹੜੇ ਮਿਲਕਿੰਗ ਵਾਲੇ ਆ, ਉਹਨਾਂ ਦੀ ਅੱਡ ਮਿਹਨਤ ਆ, 4 ਵਜੇ ਆਉਣਾ, ਬਾਕੀ ਸਾਰਾ ਮੈਨੇਜ ਕਰਨਾ। ਇਹ ਐਂ ਤਾਂ ਹੈ ਨਹੀਂ ਕਿਸੇ ਸਰਕਾਰੀ ਸੰਸਥਾ ਦਾ ਹੱਥ ਆ, ਇਹ ਸਾਰਾ PDFA ਵਾਲੇ ਆਪ ਮੈਨੇਜ ਕਰਦੇ ਆ। PDFA ਦੇ ਪ੍ਰਧਾਨ ਸਾਹਿਬ ਨੂੰ ਵੀ ਵਧਾਈ ਬਾਈ ਮੇਲਾ ਕਾਮਯਾਬ ਹੋਣ ਤੇ, ਤੇ ਸਾਰੇ PDFA ਨੂੰ ਬਹੁਤ ਬਹੁਤ ਵਧਾਈ ਦਿੰਨੇ ਆ ਆਪਾਂ ਵੀ ਬਹੁਤ ਵਧੀਆ ਰਿਹਾ ਮੇਲਾ। ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਆ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।